ਅੱਜ ਇਹ ਪ੍ਰੈਸ ਕਾਨਫਰੰਸ ਜਿਹੜੀ ਹੈ ਤੋਂ ਇਸ ਵਸਤੇ ਕੀਤੀ ਗਈ ਹੈ ਕਿ ਕੱਲ ਸਵੇਰ ਅਰਲੀ ਮਾਰਨਿੰਗ ਸਾਡੇ ਕੋਲ ਇੱਕ ਇਤਲਾਹ ਮਿਲੀ ਸੀ ਕਿ ਇੱਕ ਲੜਕੀ ਜਿਹਦਾ ਅਸੀਂ ਨਾਮ ਡਿਸਕਲੋਜ਼ ਨਹੀਂ ਕਰ ਸਕਦੇ ਜਿਹੜੀ ਕਿ ਮੇਜਰ ਹੈ ਉਹਦੇ ਵਿੱਚ ਬਾਲਗ ਹੈ ਉਹ ਕੁ ਪਰਿਵਾਰਕ ਉਹਨਾਂ ਦਾ ਆਪਸ ਦੇ ਵਿੱਚ ਕੋਈ ਝਗੜਾ ਹੋ ਗਿਆ ਸੀਗਾ ਤੇ ਉਹ ਦਿਨ ਤੋਂ ਉਦਾਸ ਹੋ ਕੇ ਜਾਂ ਉਹਨਾਂ ਨੇ ਉਹ ਲੜਕੀ ਘਰੋਂ ਚਲੀ ਗਈ ਤੇ ਰਾਤ ਨੂੰ ਜਦੋਂ ਮਤਲਬ ਆਉਂਦਾ ਕਿ ਲੜਕੀ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚ ਗਈ ਤੇ ਜਦੋਂ ਉਹਥੇ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚੀ ਤਾਂ ਉਥੇ ਦੋ ਲੜਕੇ ਮਿਲ ਗਏ ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਹੈ ਅਜੀਤ ਕੁਮਾਰ ਤੇ ਦੂਸਰੇ ਦਾ ਨਾਮ ਹੈ ਕਰਨ ਸਹੋਤਾ ਇਹਨਾਂ ਨੇ ਉਸ ਲੜਕੀ ਨੂੰ ਇਹਨਾਂ ਦੀ ਨੀਅਤ ਪਹਿਲੇ ਹੀ ਗਲਤ ਸੀ ਓਲਰ ਕੀ ਨੂੰ ਇਸ ਗੱਲ ਦੇ ਪ੍ਰਟੈਕਸਟ ਦੇ ਉੱਤੇ ਵੀ ਅਸੀਂ ਤੈਨੂੰ ਤੇਰੇ ਘਰ ਛੱਡ ਦੰਨੇ ਆ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਉਹਨੂੰ ਤਾਜਪੁਰ ਰੋਡ ਦੇ ਉੱਤੇ ਗੁਰੂ ਰਾਮਦਾਸ ਨਗਰ ਹੈ ਉੱਥੇ ਲੈ ਕੇ ਆਵੇ ਉੱਥੇ ਇਹਨਾਂ ਨੇ ਇੱਕ ਕਮਰਾ ਇਹਨਾਂ ਦੇ ਕਿਸੇ ਜਾਣਕਾਰ ਦਾ ਕਮਰਾ ਸੀਗਾ ਜਿਹੜਾ ਕਿ ਅੰਦਰੋਂ ਬੰਦ ਸੀਗਾ ਇਹਨਾਂ ਨੇ ਹੱਥ ਉੱਤੇ ਪਾ ਕੇ ਕੁੰਡੀ ਖੋਲ ਕੇ ਉਸ ਕਮਰੇ ਦੇ ਵਿੱਚ ਲੜਕੀ ਨੂੰ ਅੰਦਰ ਲਿਜਾ ਕੇ ਬਾਰੀ-ਬਾਰੀ ਉਹਦੇ ਨਾਲ ਜਿਹੜਾ ਹੈ ਉਹ ਰੇਪ ਕੀਤਾ ਤਾਂ ਕੱਲ ਸਵੇਰ ਅਰਲੀ ਮਾਰਨਿੰਗ ਨੇ ਜਦੋਂ ਬੱਚੀ ਨੂੰ ਸਹੀ ਮੈਨੇਜ ਆਪਣੇ ਆਪ ਨੂੰ ਸਮਝ ਆਈ ਕਿ ਮੇਰੇ ਨਾਲ ਇਹ ਗਲਤ ਹੋ ਗਿਆ ਤਾਂ ਉਹ ਫਿਰ ਉਹਨੇ ਆਪਣੇ ਘਰ ਪਹੁੰਚ ਕੀਤੀ ਘਰ ਪਹੁੰਚ ਕੇ ਉਹਦੇ ਘਰ ਦੇ ਸਾਡੇ ਕੋਲ ਉਹਨਾਂ ਨੇ ਸਾਡੇ ਐਸਐਚਓ ਸਾਹਿਬ ਭੁਪਿੰਦਰ ਸਿੰਘ ਜੀ ਨੂੰ ਅਪਰੋਚ ਕੀਤਾ ਤਾਂ ਇਮੀਡੀਏਟਲੀ ਮਤਲਬ ਮੈਂ ਦੇਖੋ ਇਸ ਗੱਲ ਦੀ ਬੜੀ ਅਸੀਂ ਅਪਰੀਸ਼ੀਏਟ ਕਰਦੇ ਹਾਂ ਕਿ ਇੰਨਾ ਵੱਡਾ ਇਨਸੀਡੈਂਟ ਹੋਇਆ ਸੀਗਾ ਤੇ ਐਸਐਚਓ ਸਾਹਿਬ ਨੇ ਸਵਿਫਟਲੀ ਮਤਲਬ ਮੇਰੇ ਵਰਡ ਸਵਿਫਟਲੀ ਦਾ ਕਹਿ ਸਕਦੇ ਆ ਕਿ ਇਹਨਾਂ ਨੇ ਬਹੁਤ ਤੇਜ਼ੀ ਨਾਲ ਉਹਦੇ ਉੱਤੇ ਐਕਸ਼ਨ ਕਰਦੇ ਹੋਏ ਵਿਦਆਊਟ ਗੋਇੰਗ ਇਨਟੂ ਐਨੀਥਿੰਗ ਇਹਨਾਂ ਨੇ ਉਸ ਕੇਸ ਨੂੰ ਬੜੇ ਸੀਰੀਅਸਲੀ ਲੈਂਦੇ ਹੋਏ ਉਹਦੀ ਲੜਕੀ ਦੀ ਸਟੇਟਮੈਂਟ ਲਿਖੀ ਸਟੇਟਮੈਂਟ ਲਿਖ ਕੇ ਕਾਰਵਾਈ ਕੀਤੀ ਔਰ ਫਿਰ ਉਹਦੇ ਵੱਲੋਂ ਕਿਉਂਕਿ ਅਜੇ ਤੱਕ ਲੜਕੀ ਨੂੰ ਮੁੰਡਿਆਂ ਦੇ ਨਾਮ ਨਹੀਂ ਪਤਾ ਸੀ ਤੇ ਇਹਨਾਂ ਨੇ ਉਸ ਚੀਜ਼ ਨੂੰ ਮਤਲਬ ਬੜੇ ਤਰੀਕੇ ਦੇ ਨਾਲ ਸੈਂਟੀਫਿਕਲੀ ਔਰ ਜੋ ਵੀ ਇਹਨਾਂ ਕੋਲ ਇਨਵੈਸਟੀਗੇਸ਼ਨ ਦੇ ਸਾਡੇ ਕੋਲ ਟੂਲਸ ਹੁੰਦੇ ਨੇ ਸਾਰਿਆਂ ਦੀ ਵਰਤੋਂ ਕੀਤੀ ਸਾਡੇ ਸਾਰੇ ਸੀਨੀਅਰ ਆਫਿਸਰਸ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਇਸ ਕੇਸ ਨੂੰ ਟ੍ਰੇਸ ਕਰਦੇ ਹੋਏ ਉਹ ਦੋਨੋਂ ਮੁੰਡੇ ਜਿਹੜੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਮੈਂ ਇਸ ਸੰਬੰਧ ਵਿੱਚ ਸਾਡੇ ਜਿਹੜੇ ਮੁਖ ਅਫਸਰ ਥਾਣਾ ਭੁਪਿੰਦਰ ਸਿੰਘ ਹੈਗੇ ਨੇ ਉਹਨਾਂ ਦੀ ਇਸ ਗੱਲ ਦੀ ਬਹੁਤ ਅਸੀਂ ਐਪਰੀਸ਼ੀਏਟ ਵੀ ਕਰਦੇ ਹਾਂ ਕਿ ਇਹ ਵੱਡੇ ਕੇਸ ਨੂੰ ਜਿਹੜਾ ਕਿ ਇੱਕ ਬਹੁਤ ਵੱਡਾ ਬਣ ਵੀ ਸਕਦਾ ਸੀ ਇਹਦੇ ਵਿੱਚ ਕਿ ਪਬਲਿਕ ਦੇ ਵਿੱਚ ਵੀ ਬੜੀ ਰੈਜ਼ੈਂਟਮੈਂਟ ਹੁੰਦੀ ਹੈ ਔਰ ਉਸ ਬੱਚੀ ਨੂੰ ਇਹਨਾਂ ਨੇ ਇਨਸਾਫ ਦਿਵਾਇਆ ਤੋਂ ਅਸੀਂ ਇਹਦੇ ਬਾਰੇ ਆਪਣੇ ਸੀਨੀਅਰ ਆਫੀਸਰਸ ਨਾਲ ਗੱਲ ਕਰਕੇ ਇਹਨਾਂ ਦੇ ਇਹਨਾਂ ਨੂੰ ਕਿਉਂਕਿ ਜਿਹੜਾ ਪਿਛਲਾ ਵੀ ਕੇਸ ਸੀਗਾ ਸਾਡਾ ਜਿਹਦੇ ਵਿੱਚ ਇੱਕ ਪਰਸ ਕਪੂਰ ਮਿਸਟਰ ਮੁਕੇਸ਼ ਕਪੂਰ ਨੇ ਇਹਨਾਂ ਇੰਜਰੀਜ਼ ਕੌਜ਼ ਕਰਕੇ ਉਹਨਾਂ ਦੀ ਉਹਨਾਂ ਦਾ ਸੋਨੇ ਦਾ ਸਮਾਨ ਤੇ ਉਹਨਾਂ ਦਾ ਹੋਰ ਕੀਮਤੀ ਚੀਜ਼ਾਂ ਖੋ ਕੇ ਲੈ ਗਏ ਉਸ ਕੇਸ ਨੂੰ ਵੀ ਇਹਨਾਂ ਨੇ ਬੜੀ ਸੰਜੀਦਗੀ ਤੇ ਬੜੇ ਥੋੜੇ ਸਮੇਂ ਦੇ ਵਿੱਚ ਹੀ ਟਰੇਸ ਕੀਤਾ ਸੀਗਾ ਤੋਂ ਅੱਜ ਅਸੀਂ ਇਹਨਾਂ ਦੋਨੋਂ ਅਕਿਊਜ਼ਡ ਜਿਹੜੇ ਹੈਗੇ ਨੇ ਇਹਨਾਂ ਨੂੰ ਕੱਲ ਗ੍ਰਿਫਤਾਰ ਕਰ ਲਿਆ ਵਿਥਿਨ ਫੇਰੀ ਸ਼ਾਰਟ ਪੀਰੀਅਡ ਤੇ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਜਿਨ੍ਹਾਂ ਦਾ ਰਿਮਾਂਡ ਲੈ ਕੇ ਹੋਰ ਫਰਦਰ ਪੁੱਛਗਿੱਛ ਕਰਾਂਗੇ ਕਿ ਇਹ ਰਾਤ ਨੂੰ 12 1 ਵਜੇ ਕਿਸ ਮਕਸਦ ਲਈ ਗਏ ਸੀਗੇ ਤੋਂ ਇਹੀ ਸਾਡੇ ਅੱਜ ਦੇ ਇਸ ਕੇਸ ਦੇ ਵਿੱਚ ਜਿਹੜੀ ਹੈ ਕਿ ਲੜਕੀ ਨਾਲ ਜੋ ਜੋ ਵੀ ਅੱਗੇ ਫਰਦਰ ਪ੍ਰੋਸੀਡਿੰਗ ਨੇ ਉਹ ਅਸੀਂ ਜਾਰੀ ਕੀਤੀਆਂ ਹੋਈਆਂ ਨੇ ਔਰ ਬਿਨਾਂ ਦੇਰੀ ਇਹਨਾਂ ਦੋਸ਼ੀਆਂ ਨੂੰ ਜਿਹੜੀ ਹੈ ਚਰਚਾਰ ਸ਼ੀਟ ਕਰਵਾ ਕੇ ਇਹਨਾਂ ਨੂੰ ਸਜ਼ਾ ਕਰਵਾਈ ਜਾਏਗੀ ਪਰ ਕੋਈ ਵੀ ਕੀਤੀ ਗੀ ਕੁੜੀ ਨਾਲ ਮਾਰਦ ਪਤ ਵੀ ਕੀਤੀ ਗਈ ਹਾਂਜੀ ਲੜਕੀ ਦੇ ਨਾਲ ਇਹਨਾਂ ਨੇ ਤਸੱਬ ਵੀ ਕੀਤਾ ਉਹਦੇ ਨਾਲ ਜ਼ਬਰਦਸਤੀ ਵੀ ਕੀਤੀ ਹੈ ਤੇ ਉਹਦੇ ਨਾਲ ਮਾਰਕੁੱਟ ਵੀ ਕੀਤੀ ਹੈ ਜਦੋਂ ਉਹ ਥੋੜਾ ਜਿਹਾ ਉੱਚਾ ਰੋਲਾ ਵਗੈਰਾ ਪਾਉਣ ਲੱਗਦੀ ਸੀਗੀ ਤਾਂ ਉਹਦੇ ਛਾਂਟੇ ਵਗੈਰਾ ਮਾਰ ਕੇ ਉਹਨੂੰ ਡਰਾ ਕੇ ਰੱਖਦੇ ਸੀਗੇ ਸਰ ਇਹਨਾਂ ਨੂੰ ਕੋਈ ਪਿਛਲਾ ਕੋਈ ਕ੍ਰੀਮਰ ਤੋਂ ਕਾਣ ਕੋਈ ਸਮਝ ਆ ਕੋਈ ਕੁਝ ਅਸੀਂ ਇਹ ਜਿਹੜੇ ਦੋ ਅਕਿਊਜ਼ਡ ਹੈਗੇ ਨੇ ਇਹਨਾਂ ਦਾ ਅਜੇ ਤੱਕ ਜਿਹੜਾ ਪ੍ਰੀਲੀਮਿਨਰੀ ਤੌਰ ਦੇ ਉੱਤੇ ਹੀ ਅਸੀਂ ਕਿਉਂਕਿ ਇਹ ਜੇ ਬੜਾ ਘੱਟ ਸਮਾਂ ਹੋਇਆ ਹੈ ਤੇ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਇੰਟਰੋਗੇਸ਼ਨ ਦੇ ਵਿੱਚ ਅਜੇ ਤੱਕ ਇਹਨਾਂ ਦੇ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ ਬਟ ਫਿਰ ਵੀ ਅਸੀਂ ਥੋਰੋਲੀ ਇਕਵਰੀ ਜਿਹੜੇ ਆ ਸਾਡੇ ਡਿਫਰੈਂਟ ਏਜੰਸੀਜ਼ ਹੁੰਦੀਆਂ ਨੇ ਉਹਨਾਂ ਨਾਲ ਤਾਲਮਿਲ ਕਰਕੇ ਸਾਰੀਆਂ ਚੀਜ਼ਾਂ ਕਲੀਅਰ ਕਰਾਣੇ ਜੀ ਸਰ ਬੱਚਾ ਜੀ ਦੱਸਿਆ ਵੀ ਘਰੋ ਪਰਿਵਾਰਕ ਵਿੱਚ ਕੋਈ ਗੱਲਬਾਤ ਹੋਈ ਹੈ ਉਸ ਦੇ ਤਹਿਤ ਬੱਚੀ ਘਰੋਂ ਚਲੀ ਗਈ ਉਸ ਤੋਂ ਬਾਅਦ ਇਹ ਮੁੰਡੇ ਨੂੰ ਜਾਣਦੇ ਸੀ ਕਿ ਉਹਨਾਂ ਦੇ ਨਾਲ ਕਿੱਦਾਂ ਉਹਨਾਂ ਦੇ ਇਹ ਵਿਦੰਬਨਾ ਹੈ ਨਾ ਕਿ ਚਲੋ ਮੈਂ ਕਹਿੰਨਾ ਕਿ ਬੱਚਾ ਗਲਤੀ ਨਾਲ ਘਰੋਂ ਚਲਿਆ ਗਿਆ ਉਹਦੀ ਗਲਤੀ ਹੈ ਉਹਨੂੰ ਰਾਤ ਭਰ ਤੇ ਨਹੀਂ ਜਾਣਾ ਚਾਹੀਦਾ ਸੀ ਬਟ ਜੇ ਉਹ ਗਈ ਵੀ ਹੈ ਚਲੋ ਚਲੀ ਵੀ ਗਈ ਤਾਂ ਫਿਰ ਵੀ ਉਹਦੀ ਸੇਫਟੀ ਉਹਦੀ ਮਦਦ ਤਾਂ ਕੀਤੀ ਜਾ ਸਕਦੀ ਹੈ ਕਿ ਬੱਚਾ ਚਲੋ ਅਗਰ ਉਹ ਕੋਈ ਉਹ ਗਲਤੀ ਨਾਲ ਘਰੋਂ ਆ ਗਿਆ ਤਾਂ ਉਹਦੀ ਮਦਦ ਕਰਨੀ ਬਣਦੀ ਹੈ ਨਾ ਕਿ ਉਹਦਾ ਉਦੋਂ ਕੋਈ ਉਹਦੇ ਨਾਲ ਗਲਤ ਹਰਕਤ ਕਰਨਾ ਇਮੋਸ਼ਨਲ ਬਲੈਕਮੇਲ ਕਰਕੇ ਇਹਨੂੰ ਲਗਾਇਆ ਗਿਆ ਹੈ ਨਾ ਵੀ ਤੈਨੂੰ ਤੇਰੀ ਆਪਾਂ ਇਸ ਤਰ੍ਹਾਂ ਦੇਖੋ ਗੱਲ ਜੋ ਸਾਡੇ ਸਮਝ ਆਈ ਹੈ ਜੋ ਸਾਨੂੰ ਪਤਾ ਲੱਗਿਆ ਉਹ ਤਾਂ ਇਹੀ ਹੈ ਕਿ ਉਹਨਾਂ ਨੇ ਕਿਹਾ ਵੀ ਅਸੀਂ ਤੈਨੂੰ ਤੇਰੇ ਘਰ ਛੱਡ ਦਿੰਨੇ ਆ ਇੱਕ ਦਿਖਾਵਾ ਤਾਂ ਇਸੇ ਗੱਲ ਦਾ ਹੀ ਦਿੱਤਾ ਜਿੱਥੇ ਉਹ ਸਿੰਗਲ ਰੂਮ ਸੀ ਨਾ ਸਿੰਗਲ ਸਿੰਗਲ ਟਾਈਪ ਰੂਮ ਸੀਗਾ ਤੇ ਉੱਥੇ ਉਹਨਾਂ ਨੇ ਉਹ ਵੀ ਉਹਨਾਂ ਦਾ ਆਪਣਾ ਕਮਰਾ ਨਹੀਂ ਸੀਗਾ ਕਿਸੇ ਹੋਰ ਦਾ ਹੀ ਕਮਰਾ ਸੀਗਾ ਉਹ ਵੀ ਬੰਦਾ ਉੱਥੇ ਹੈ ਨਹੀਂ ਸੀਗਾ ਹੋਣੀ ਇਹਨਾਂ ਦੇ ਕੋਲ ਕੋਈ ਜਾਣਕਾਰੀ بس ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਫਰਦਰ ਇਨਟੈਰੋਗੇਸ਼ਨ ਦੇ ਵਿੱਚ ਅਸੀਂ ਸਾਹਮਣੇ ਲਿਆਵਾਂਗੇ ਕਿਉਂਕਿ ਅਜੇ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਪੁਲਿਸ ਰਿਮਾਂਡ ਲਵਾਵਾਂਗੇ ਔਰ ਰਿਮਾਂਡ ਦੇ ਦੌਰਾਨ ਜਿਸ ਤਰ੍ਹਾਂ ਦੀ ਵੀ ਕੋਈ ਨਵੀਂ ਗੱਲ ਅਗਰ ਸਾਨੂੰ ਸਾਹਮਣੇ ਆਈ ਤਾਂ ਡੈਫੀਨਿਟਲੀ ਅਸੀਂ ਤੁਹਾਡਾ ਸੇਰ ਜ਼ਰੂਰ ਕਰਾਂਗੇ। ਇਸ ਮਾਮਲੇ ਦੇ ਵਿੱਚ ਰੂਮ ਵਾਲੇ ਨੂੰ ਕੋਈ ਪੁੱਛਗਿੱਛ ਕੀਤੀ ਗਈ ਸਾਰਾ ਕੁਝ ਕੀਤਾ ਜਾਏਗਾ ਜੀ ਵੀ ਇਹ ਕਿਸ ਨੂੰ ਕਿਸ ਬੰਦੇ ਨੂੰ ਇਹ ਰੂਮ ਅਲੋਟ ਰੈਂਟ ਤੇ ਦਿੱਤਾ ਗਿਆ ਜਿਹੜਾ ਉਹਦਾ ਕੀ ਉਹਦੀ ਫਰਦਰ ਵੈਰੀਫਿਕੇਸ਼ਨ ਕਰਵਾਈ ਗਈ ਕਿ ਨਹੀਂ ਕਰਵਾਈ ਗਈ ਆਲ ðiਸ ਥਿੰਗਸ ਸਰ ਜਿਹੜਾ ਵੀਕਲ ਯੂਜ਼ ਕੀਤਾ ਇਹਨਾਂ ਦਾ ਆਪਣਾ ਜੀ ਉਹ ਵੀ ਚੋਰੀ ਚੋਰੀ ਦਾ ਸੀ ਉਹ ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਦਸਤਰਿਆਂ ਵੀ ਅਜੇ ਤਾਂ ਮੈਂ ਅਸੀਂ ਤਾਂ ਜੀ ਇਸੇ ਗੱਲ ਦੇ ਵਿੱਚ ਹੀ ਕਰ ਰਹੇ ਆਂ ਕਿ ਪਹਿਲਾਂ ਸਾਨੂੰ ਮੋਟਿਵ ਪਤਾ ਲੱਗੇ ਲੜਕੀ ਨੂੰ ਜਿਹੜਾ ਹੈਗਾ ਉਹਨੂੰ ਵੀ ਸਟੇਬਲ ਕਰਨਾ ਹੈ ਉਹਦੀ ਉਹਦੀ ਇਨਵੈਸਟੀਗੇਸ਼ਨ ਇਸ ਕੇਸ ਦੇ ਵਿੱਚ ਜਿਹੜੀ ਹੈ ਕਾਫੀ ਲੰਬੀ ਹੁੰਦੀ ਹੈ ਤੇ ਪਹਿਲਾਂ ਉਹ ਸਾਰੀਆਂ ਚੀਜ਼ਾਂ ਕਵਰ ਕਰਕੇ ਲੋਕੋ ਟਾਈਮ ਬਾਉਂਡ ਹੁੰਦੀਆਂ ਨੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਬਾਕੀ ਦੀਆਂ ਇਹ ਅਸੀਂ ਡੂਰਿੰਗ ਦੀ ਫਰਦਰ ਕੋਰਸ ਆਫ ਇਨਵੈਸਟੀਗੇਸ਼ਨ ਜਿਹੜਾ ਹੈ ਇਹਨਾਂ ਨੂੰ ਪੂਰਾ ਕਰਾਂਗੇ